ਡੀਐਸਪੀ ਬਲਾਚੌਰ ਸ਼ਾਮ ਸੁੰਦਰ ਸ਼ਰਮਾ ਦੀ ਅਗਵਾਈ ਹੇਠ ਐਸਐਚਓ ਸਿਟੀ ਥਾਣਾ ਸਿਟੀ ਬਲਾਚੌਰ ਸਤਨਾਮ ਸਿੰਘ, ਏਐਸਆਈ ਸੁਭਾਸ਼ ਚੰਦ ਵੱਲੋਂ ਸਮੇਤ ਪੁਲਿਸ ਪਾਰਟੀ ਇੱਕ ਵਿਅਕਤੀ ਨੂੰ 50 ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਗਿਆ ਹੈ।
ਪੰਜਾਬ ਸਰਕਾਰ ਵੱਲੋਂ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਬਹੁਤ ਹੀ ਮੁਸਤੈਦੀ ਨਾਲ ਜਿਹੜਾ ਨਸ਼ਾ ਤਸਕਰਾਂ ਦੇ ਖਿਲਾਫ ਨਿਰਦੇਸ਼ ਦਿੱਤੇ ਗਏ ਹਨ ਔਰ ਸਖਤੀ ਨਾਲ ਉਹਨਾਂ ਦੀ ਪਾਲਣਾ ਜਿਹੜੀ ਉਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਨਾਲ ਕੀਤੀ ਜਾ ਰਹੀ ਆ। ਤੇ ਜਿਸ ਦੇ ਤਹਿਤ ਸਾਡੀ ਜਿਹੜੀ ਕੱਲ੍ਹ ਪੁਲਿਸ ਪਾਰਟੀ ਆ, ਸਾਨੂੰ ਗਸ਼ਤ ਕਰਦਿਆਂ ਹੋਏ ਇਨਫੋਰਮੇਸ਼ਨ ਮਿਲੀ ਸੀ, ਜਿਸ ਦੇ ਇੰਚਾਰਜ ਏਐਸਆਈ ਸੁਭਾਸ਼ ਚੰਦ ਥਾਣਾ ਬਲਾਚੌਰ ਤੋਂ ਸੀ, ਤੇ ਇਹਨਾਂ ਨੇ ਕੁਝ ਸ਼ੱਕੀ ਬੰਦਿਆਂ ਦੀ ਇਨਫੋਰਮੇਸ਼ਨ ਇਨਪੁਟ ਸੀ ਇਹਨਾਂ ਨੂੰ, ਤੇ ਜਿਸ ਦੇ ਤਹਿਤ ਇੱਕ ਜਿਹੜਾ ਲੜਕਾ ਸੀ ਤਰਨਜੀਤ ਉਰਫ ਰੋਡਾ, ਪੁੱਤਰ ਸਰਦਾਰਾ ਸਿੰਘ ਵਾਸੀ ਬੂਲੇਵਾਲ ਦਾ ਇਹ ਰਹਿਣ ਵਾਲਾ ਸੀ, ਤੇ ਪਿਛਲੇ ਕੁਝ ਦਿਨਾਂ ਤੋਂ ਨਵਾਂ ਸ਼ਹਿਰ ਬਲਾਚੌਰ ਦੇ ਏਰੀਏ ਵਿੱਚ ਦਾਣਾ ਮੰਡੀ ਦੇ ਵਿੱਚ ਔਰ ਕੁਝ ਘਈ ਮੰਡੀ ਦੀ ਘਈ ਜਿਹੜੀ ਮਾਰਕੀਟ ਆ ਉਹਦੀ ਕੋਈ ਕੰਪਲੇਂਟ ਆ ਰਹੀ ਸੀ, ਜਿਸ ਵਿੱਚ ਇਹ ਕੁਝ ਨਸ਼ਾ ਤਸਕਰ ਲੜਕਾ ਜਿਹੜਾ ਐਡਿਕਟਡ ਹੈਗੇ ਉਹਨਾਂ ਨੂੰ ਇਹ ਨਸ਼ੇ ਦੀਆਂ ਗੋਲੀਆਂ ਸਪਲਾਈ ਕਰਦਾ ਸੀ। ਤੇ ਇਹਨਾਂ ਦੀ ਬਾਜੀ ਟੱਕਰ ਹੋਈ ਕੱਲ੍ਹ ਸਾਡੀ ਪੁਲਿਸ ਪਾਰਟੀ ਨਾਲ, ਤੇ ਜਿਸ ਦੇ ਤਹਿਤ ਇਹਨੂੰ ਅਸੀਂ ਪੁਲਿਸ ਪਾਰਟੀ ਸਾਡੀ ਨੇ ਕਾਬੂ ਕੀਤਾ, ਤੇ ਜੋ ਵੀ ਇਹਦੀ ਜਿਹੜੀ ਤਲਾਸ਼ੀ ਲੈਣ ਤੇ ਇਹਦੇ ਕੋਲੋਂ ਨਸ਼ੀਲੇ ਜਿਹੜੇ ਨਸ਼ੀਲੀਆਂ ਗੋਲੀਆਂ ਉਹ ਬਰਾਮਦ ਹੋਈਆਂ ਸੀ, ਜੋ ਕਾਊਂਟਿੰਗ ਕਰਨ ਤੇ 50 ਹੋਈਆਂ ਸੀ।
ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਦੇ ਤੇ?
ਇਹ ਕਾਫੀ ਦਿਨਾਂ ਤੋਂ ਸਰਗਰਮ ਸੀ ਔਰ ਇਹਦੇ ਖਿਲਾਫ ਜਿਹੜੀ ਇੱਦਾਂ ਦੀ ਇਨਪੁਟ ਵਾਰ-ਵਾਰ ਆ ਰਹੀ ਸੀ, ਪਰ ਇਹਦੇ ਹਰ ਵਾਰ ਇਹ ਜਿਹੜਾ ਉਹ ਇਸ ਤਰ੍ਹਾਂ ਬਚਦਾ ਰਿਹਾ, ਪਰ ਕੱਲ੍ਹ ਇਹ ਕਾਬੂ ਆ ਗਿਆ ਤੇ ਇਹਦੇ ਖਿਲਾਫ ਅਸੀਂ FIR number ਜਿਹੜੀ 27 ਮਿਤੀ 3/9/25 ਅੰਡਰ ਸੈਕਸ਼ਨ 22 ਐਨਡੀਪੀਐਸ ਐਕਟ ਜਿਹੜੀ ਆ ਉਹ ਥਾਣਾ ਸਿਟੀ ਬਲਾਚੌਰ ਦਰਜ ਰਜਿਸਟਰ ਕੀਤੀ ਸੀ, ਜਿਸ ਦੇ ਤਹਿਤ ਇਸ ਨੂੰ ਦੋਸ਼ੀ ਪਾਏ ਜਾਣ ਤੇ ਇਹਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ।
ਕਿੱਥੋਂ ਲੈ ਕੇ ਆ ਰਹੇ ਸੀ ਗੋਲੀਆਂ?
ਇਹ ਆਪਣੇ ਦੱਸਦਾ ਵੀ ਮੈਂ ਨਸ਼ਾ ਤਸਕਰੀ ਦੀਆਂ ਐਡਿਕਟਡ ਰਿਹਾ ਪਹਿਲਾਂ ਤੋਂ, ਤੇ ਹੁਣ ਯੂਪੀ ਦੇ ਵਿੱਚ ਕੋਈ ਆਪਣੇ ਸਹਾਰਨਪੁਰ ਸਾਈਡ ਤੋਂ ਗੇੜਾ ਗੂੜਾ ਲਾਉਣ ਜਾਂਦਾ ਗੱਡੀ ਦਾ, ਤੇ ਉੱਥੋਂ ਇਹ ਲੈ ਕੇ ਆਉਂਦਾ ਜੀ, ਬਚਦਾ ਬਚਾਉਂਦਾ ਆਪਣੇ ਖਾਣ ਪੀਣ ਲਈ ਵੀ ਤੇ ਅੱਗੇ ਐਡਿਕਟਡ ਲੜਕਿਆਂ ਨੂੰ ਵੇਚਦਾ ਵੀ।